ਹਿਮਾਚਲ ਦੇ ਉੱਪਰ ਹੀ ਖੇਤਰਾਂ ਦੇ ਵਿੱਚ ਪਈ ਭਾਰੀ ਬਾਰਿਸ਼ ਦੇ ਨਾਲ ਗੁਆਂਢੀ ਸੂਬੇ ਹਿਮਾਚਲ ਤੋਂ ਆਉਣ ਵਾਲੀ ਸਵਾਂ ਨਦੀ ਭਰ ਕੇ ਜਿਹੜੀ ਆ ਰਹੀ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ Satluj ਦਾ ਪਾਣੀ ਹੁਣ ਇਕੱਠਾ ਹੋ ਕੇ ਦਰਿਆ Satluj ਦੇ ਕਿਨਾਰੇ ਤੇ ਵਸੇ ਹੋਏ ਪਿੰਡਾਂ ਦੇ ਲੋਕਾਂ ਲਈ ਚਿੰਤਾ ਦਾ ਵਿਸ਼ਾ ਬਣ ਚੁੱਕਿਆ ਹੈ। ਜ਼ਿਕਰਯੋਗ ਹੈ ਕਿ BBMB ਦੇ ਵੱਲੋਂ ਬੀਤੇ ਕੱਲ ਭਾਖੜਾ ਡੈਮ ਦੇ ਫਲੱਡ ਗੇਟ ਖੋਲੇ ਜਾਣ ਤੋਂ ਬਾਅਦ 20,000 ਕਿਊਸਿਕ ਪਾਣੀ Satluj ਦਰਿਆ ਦੇ ਵਿੱਚ ਛੱਡਿਆ ਗਿਆ ਤੇ ਇਸ ਤੋਂ ਇਲਾਵਾ ਹਿਮਾਚਲ ਤੋਂ ਚੱਲ ਕੇ ਆਉਣ ਵਾਲੇ ਸਵਾਂ ਨਦੀ ਦੇ ਵਿੱਚ ਹਜ਼ਾਰਾਂ ਕਿਊਸਿਕ ਪਾਣੀ ਆ ਰਿਹਾ ਹੈ ਤੇ ਇਹ ਦੋਵੇਂ ਪਾਣੀ ਇਕੱਠੇ ਹੋ ਕੇ Satluj ਦਰਿਆ ਦੇ ਕਿਨਾਰੇ ਵਸੇ ਪਿੰਡਾਂ ਦੇ ਖੇਤਾਂ ਵਿੱਚ ਜਿਹੜੇ ਕਿ ਮਾਰ ਕਰ ਰਹੇ ਨੇ ਤੇ ਜਿਸ ਨਾਲ ਹਾਲਾਤ ਜਿਹੜੇ ਨੇ ਉਹ ਬਦ ਤੋਂ ਬਦਤਰ ਬਣਦੇ ਜਾ ਰਹੇ ਨੇ।
ਕਹੋਗੇ ਜੀ, ਜਿਹੜਾ ਪਾਣੀ ਅੱਜ ਆਇਆ ਜੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਪਹਿਲਾਂ ਵੀ ਬਹੁਤ ਆਂਦਾ ਜੀ, ਇਹਦਾ ਕੋਈ ਹੱਲ ਨਹੀਂ ਹੈ ਜੀ ਕੋਈ ਵੀ। ਇਹ ਸਰਕਾਰਾਂ ਨੇ ਹੱਲ ਨਹੀਂ ਕੋਈ ਕੀਤਾ। ਉਧਰ ਸਾਡੇ ਘਰਾਂ 'ਚ ਵੀ ਵੜ ਗਿਆ ਵਾ ਜੀ ਪਾਣੀ।
ਕਿਹੜੇ ਕਿਹੜੇ ਪਿੰਡਾਂ ਨੂੰ ਮਾਰ ਪੈਂਦੀ?
ਇਹ ਇੱਥੇ ਦੇ ਸਾਰੇ ਚੰਦਪੁਰ, ਗੱਜਪੁਰ, ਹਰੀਆਲ, ਇੱਧਰ ਬਸੀ ਚਨੌਲੀ ਤੱਕ ਪੈਂਦਾ ਜੀ ਇਹ। ਹਾਂ, ਚੰਦਪੁਰ, ਗੱਜਪੁਰ, ਇੱਧਰ ਰੌਲੀ, ਸਾਰੇ ਪਾਸੇ ਪੈਂਦਾ ਜੀ ਇਹ।
ਇਹ ਵੀ ਕਹਿੰਦੇ ਨੂਰਪੁਰ ਬੇਦੀ ਵਾਲਾ ਰਸਤਾ ਵੀ ਬੰਦ।
ਹਾਂ, ਨੂਰਪੁਰ ਵਾਲੀ ਦਾ ਰਸਤਾ ਬੰਦ ਹੋ ਗਿਆ ਵਾ ਜੀ ਮੋਟਰ ਤੇ।
ਜੀ।
ਹਾਂਜੀ।
ਹਰ ਸਾਲ ਦੀ ਪ੍ਰੋਬਲਮ ਹੈ ਜੀ?
ਹਾਂਜੀ, ਹਰ ਸਾਲ ਦੀ ਪ੍ਰੋਬਲਮ ਹੈ ਜੀ।
ਕੀ ਮੰਗ ਕੀ ਕਰਦੇ ਹੋ, ਕੋਈ ਸਥਾਈ ਹੱਲ ਹੋਣਾ?
ਬਈ ਸਾਡਾ ਕੋਈ ਹੱਲ ਬਣ ਜਾਵੇ ਕੋਈ ਨਾ ਕੋਈ। ਹਾਂਜੀ।
ਵਿੱਚ ਖੜੇ ਹੋ, ਕੀ ਤੁਹਾਡਾ ਨਾਮ ਹੈ, ਸਾਰੀ ਜਾਣਕਾਰੀ।
ਮੈਂ ਨਿਰਮਲ ਸਿੰਘ ਹਰੀਵਾਲ ਜੀ। ਇਸ ਟਾਈਮ ਮੈਂ ਮਹਿੰਦਲੀ ਕਲਾਂ ਦੇ ਵਿੱਚ ਖੜ੍ਹਾ ਵਾ। ਆ ਤੁਸੀਂ ਹਾਲਾਤ ਤਾਂ ਮੌਕੇ ਦੇਖ ਰਹੇ ਵੀ ਜਿਹੜਾ ਮੀਂਹ ਤਾਂ ਅੱਜ ਸਵਾਂ ਦੇ ਵਿੱਚ ਜਿਹੜਾ ਉੱਪਰ ਹਿਮਾਚਲ ਦੇ ਵਿੱਚ ਬਹੁਤ ਜਿਹੜਾ ਮੀਂਹ ਪਿਆ, ਉਹਦੇ ਕਰਕੇ ਜਿਹੜਾ ਪਾਣੀ Satluj 'ਚ ਜਿਹੜਾ ਸਾਰਾ ਪਾਣੀ ਜਿਹੜਾ ਇਕੱਠਾ ਹੋ ਕੇ ਆ ਗਿਆ, ਕਿਉਂਕਿ ਕੱਲ੍ਹ ਭਾਖੜੇ ਡੈਮ ਨੇ ਵੀ ਪਾਣੀ ਛੱਡਿਆ ਨੰਗਲ ਤੋਂ। ਇਸੇ ਤਰ੍ਹਾਂ ਜਿਹੜਾ ਹੁਣ ਉੱਪਰ ਜਦ ਹਿਮਾਚਲ 'ਚ ਹੁਣ ਅੱਜ ਸੁਣਨ 'ਚ ਪਤਾ ਆਇਆ ਹੈ ਵੀ ਗਗਰੇਟ 'ਚ ਕੋਈ ਬੱਦਲ ਫਟ ਗਿਆ, ਉਹਦੇ ਕਰਕੇ ਜਿਹੜਾ ਪਾਣੀ ਆ ਇਹ Satluj 'ਚ ਜਿਹੜਾ ਉਫਾਨ ਤੇ ਆ ਰਿਹਾ ਇਸ ਟਾਈਮ। ਘਰਾਂ ਦੇ ਕੋਲ, ਸਾਡੇ ਘਰ ਆ ਜੀ ਨਾਲ, ਘਰਾਂ ਦੇ ਕੋਲ ਪਾਣੀ ਪਹੁੰਚ ਗਿਆ ਹੈ ਤੇ ਹੋ ਸਕਦਾ ਸੜਕ ਉੱਪਰ ਵੀ ਆ ਜਾਵੇ, ਰਸਤਾ ਹੀ ਬੰਦ ਹੋ ਜਾਵੇ। ਪਰ ਅਸੀਂ ਤਾਂ ਸਰਕਾਰਾਂ ਤੋਂ ਆਈ ਵਾਰ ਇਹ ਕਿ ਰੋਜ਼ ਦਾ ਮੰਨ ਲਓ ਕੰਮ ਨਹੀਂ ਹੈ, ਨਵਾਂ ਕੰਮ ਨਹੀਂ ਹੈ ਇਹ, ਆਏ ਬਰਸਾਤ ਨੂੰ ਹੀ ਕੰਮ ਹੁੰਦਾ ਵੀ ਜਿਹੜੀਆਂ ਸਰਕਾਰਾਂ ਏ ਉਹ ਆ ਕੁਝ ਦਿਨਾਂ 'ਚ ਤਾਂ ਆ ਕੇ ਗੇੜਾ ਗੂੜਾ ਮਾਰਦੇ ਆ, ਅਫਸਰ ਵੀ ਆਉਂਦੇ ਆ, ਹੁਣ ਤਾਂ ਅਫਸਰ ਵੀ ਕੋਈ ਆਇਆ ਨਹੀਂ ਹੈ, ਕੋਈ ਸਾਨੂੰ ਸੂਚਨਾ ਵੀ ਨਹੀਂ ਆਈ। ਪਰ ਜਿਹੜਾ ਪੱਕਾ ਪ੍ਰਬੰਧ ਆ ਕੋਈ ਉਹ ਨਹੀਂ ਸਰਕਾਰਾਂ ਕਰਦੀਆਂ।
ਕਿਹੜੇ ਕਿਹੜੇ ਪਿੰਡਾਂ ਨੂੰ ਇਸ ਪਾਣੀ ਦੀ ਮਾਰ ਹੁੰਦੀ ਜੇਕਰ?
ਇਹ ਮਾਰ ਤਾਂ ਉੱਪਰ ਬੇਲਿਆਂ ਦੇ ਪਿੰਡ ਸ਼ੁਰੂ ਕਰ ਲਓ, ਗੱਜਪੁਰ ਤੋਂ ਚੰਦਪੁਰ, ਹਰੀਵਾਲ, ਮਹਿੰਦਲੀ ਕਲਾਂ, ਬੁਰਜ ਹੈ ਜੀ, ਲੋਧੀਪੁਰ ਹੈ, ਥੱਲੇ ਸ਼ਾਹਪੁਰ ਹੈ, ਤੇ ਇਹ ਸਾਰੇ ਪਿੰਡਾਂ ਨੂੰ ਮਾਰ ਹੈ ਕਿਉਂਕਿ ਸਾਰੇ ਬੇਲਿਆਂ ਦੇ ਪਿੰਡ ਹੈ, Satluj ਦੇ ਨਾਲ ਜਿਹੜੇ ਆ ਪਿੰਡ ਵਸੇ ਵੇ, ਇੱਥੇ ਬਹੁਤ ਪਾਣੀ ਦੀ ਮਾਰ ਹੈ। ਪ੍ਰਸ਼ਾਸਨ ਨੂੰ ਤਾਂ ਆਈ ਵਾਰੀ ਅਸੀਂ ਅਪੀਲਾਂ ਕਰਦੇ ਵੀ ਸਾਡਾ ਚੈਨਲਾਈਜ਼ ਕਰ ਦਿਓ, ਜਿਹੜਾ ਸਾਡਾ ਇਹ ਪੱਕਾ ਹੱਲ ਹੋ ਜਾਵੇ, ਪਰ ਉਸ ਵਾਰ ਸਰਕਾਰ ਜਿਹੜੀ ਧਿਆਨ ਨਹੀਂ ਕਰਦੀ। ਤੇ ਜਿਹੜੀ ਇੱਕ ਮਾਈਨਿੰਗ ਆ ਉਹ ਵੀ ਜਿਹੜੀ ਪ੍ਰੋਪਰ ਤਰੀਕੇ ਨਾਲ ਨਹੀਂ ਕਰਾਉਂਦੀ, ਕਿਉਂਕਿ ਜੇ ਮਾਈਨਿੰਗ ਸਹੀ ਤਰੀਕੇ ਨਾਲ ਹੋਵੇ ਨਾ, ਸੈਂਟਰ ਦੇ ਵਿੱਚੋਂ ਮਾਲ ਬੈੱਡ ਸਾਫ਼ ਕੀਤਾ ਜਾਵੇ, ਤਾਂ ਆਹ ਜਿਹੜਾ ਦਿਨ ਹੈ ਨੌਬਤ ਇਹ ਨਾ ਆਵੇ।
ਠੀਕ।
ਦਰਿਆ ਭਰ ਕੇ ਆ ਗਿਆ ਕਿ ਹੈ ਆਲੇ ਦੁਆਲੇ ਦੇ ਪਿੰਡਾਂ ਦਾ ਕੋਈ ਨੁਕਸਾਨ ਜੀ?
ਬਹੁਤ ਜ਼ਿਆਦਾ ਹੈ ਜੀ, ਬਹੁਤ ਜ਼ਿਆਦਾ ਨੁਕਸਾਨ ਹੈ ਇੱਥੇ ਦਾ ਬਹੁਤ। ਤੁਸੀਂ ਦੇਖੋ ਵੀ ਇਸ ਟਾਈਮ ਕਿਆ ਸਥਿਤੀ ਸਾਡੀ ਬਣੀ ਹੋਈ ਹੈ, ਬਹੁਤ ਬੁਰਾ ਹਾਲ ਹੈ ਜੀ।
ਇਹ ਪਿੰਡਾਂ ਪੁੰਡਾਂ ਚ ਆਇਆ ਪਾਣੀ ਹਲੇ ਕਿ ਨਹੀਂ?
ਪਿੰਡਾਂ ਦੇ ਵਿੱਚ ਪਾਣੀ ਜੇ ਆਹੀ ਪੋਜੀਸ਼ਨ ਰਹੀ ਨਾ ਤਾਂ ਆਣੇ ਵਾਲਾ ਜੀ।
ਕੋਈ ਪ੍ਰਸ਼ਾਸਨਿਕ ਅਧਿਕਾਰੀ, ਕੋਈ ਐਸਡੀਐਮ, ਤਹਿਸੀਲਦਾਰ ਪਹੁੰਚਿਆ ਤੁਹਾਡੇ ਕੋਲ?
ਅਜੇ ਕੋਈ ਨਹੀਂ ਪਹੁੰਚਿਆ ਜੀ।
ਜਿਹੜਾ ਰਸਤਾ ਬੰਦ ਹੋਇਆ, ਕਿਹੜਾ ਰਸਤਾ ਬੰਦ ਹੋਇਆ ਜੀ?
ਇਹ ਨੂਰਪੁਰ ਬੇਦੀ ਟੂ ਅਨੰਦਪੁਰ ਸਾਹਿਬ।
ਜੀ। ਵਾਇਆ ਬੁਰਜ ਜਿਹੜਾ ਹੈਗਾ।
ਵਾਇਆ ਬੁਰਜ, ਹਾਂਜੀ।
ਠੀਕ ਹੈ ਜੀ। ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜਿਹੜੇ ਲੋਕ ਇਸ ਰਸਤੇ ਤੇ
ਇਸ ਰੋਡ ਤੇ ਨਾ ਆਉਣ ਜੀ।
ਜੀ।
ਜਿਹੜੇ ਸਭ ਤੋਂ ਮੇਨ ਗੱਲ ਇਹ ਹੈ ਜੀ, ਇਹ ਰੋਡ ਬੰਦ ਹੋ ਚੁੱਕਿਆ ਜੀ, ਇਹ ਤੋਂ ਨਹੀਂ ਪਹੁੰਚਣ ਜਿਹੜੇ ਆਉਣ ਨਹੀਂ, ਜਿਹੜੇ ਆਉਣ ਜਾਣ ਵਾਲੇ ਨਹੀਂ ਆਉਣ ਜਾਣ ਜੀ।
ਕਿਉਂ ਬੰਦ ਕਿੱਦਾਂ ਹੋ ਗਿਆ ਜੀ, ਕੀ ਹੋਇਆ?
ਬੰਦ ਉਹ ਪਰਲੀ ਸਾਈਡ ਜਿਹੜਾ ਪੁਲੀ ਉਹ ਤੰਗ ਹੈ ਜੀ।
ਜੀ।
ਜਿਹੜੀ ਪੁਲੀ ਤੰਗ ਹੋਣ ਕਰਕੇ ਨਾ ਪਾਣੀ ਓਵਰਫਲੋ ਹੋ ਗਿਆ ਜੀ।
ਜੀ।
ਓਵਰਫਲੋ ਹੋਣ ਦੇ ਕਾਰਨ ਤੇ ਉੱਥੇ ਲੰਘਣ ਦਾ ਕੋਈ ਰਸਤਾ ਨਹੀਂ ਰਿਹਾ ਜੀ।
ਇੱਕ ਚੀਜ਼ ਹੋਰ ਦੱਸੋ ਵੀ ਇਹ ਪਾਣੀ ਕਿਹੜੇ ਕਿਹੜੇ ਪਿੰਡਾਂ ਨੂੰ ਖਾਸ ਤੌਰ ਤੇ ਮਾਰ ਕਰਦਾ, ਜਿਹੜੇ ਆਲੇ ਦੁਆਲੇ ਦੇ ਸਾਰੇ ਪਿੰਡ ਹੈਗੇ ਨੇ?
ਇਹ ਪਿੰਡ ਕਰਦਾ, ਇਹ ਪਿੰਡਾਂ ਨੂੰ ਕਰਦਾ, ਇਹ ਚੰਦਪੁਰ ਹੋ ਗਿਆ ਜੀ, ਬੁਰਜ ਹੋ ਗਿਆ ਜੀ, ਤੇ ਹਰੀਵਾਲ ਹੋ ਗਿਆ ਜੀ, ਗੱਜਪੁਰ ਹੋ ਗਿਆ ਜੀ, ਤੇ ਇਹ ਸਾਰੇ ਪਿੰਡਾਂ ਨੂੰ ਇਹ ਬਿਲੋਂਗ ਕਰ ਰਿਹਾ ਜੀ।
ਜੀ। ਜੀ। ਜੀ ਜੀ ਜੀ।
ਹਾਂਜੀ, ਤੇ ਬਹਿੰਦਲੀ ਕਲਾਂ ਹੋ ਗਿਆ।
ਜੀ।
ਜਿਹੜੀ ਜਿੰਨੇ ਵੀ ਤੁਸੀਂ ਕਹੋ ਨਾ ਵੀ ਪਿੰਡ ਇਹ ਜਿਹੜੇ ਦਰਿਆਵਾਂ ਦੇ ਵਿੱਚ ਆਉਂਦੇ ਆ, ਇਹ ਸਾਰੇ।
ਹਰ ਸਾਲ ਇਹੀ ਹਾਲ ਹੁੰਦਾ ਜੀ?
ਹਰ ਸਾਲ ਇਹੀ ਆ ਰਿਹਾ, ਹਰ ਸਾਲ ਹੁੰਦਾ ਜੀ। ਹਾਂਜੀ।